ਹਾਂਜੀ, ਅਸੀਂ ਗਸ਼ਤ ਦੇ ਸੰਬੰਧ 'ਚ ਬੱਸ ਅੱਡਾ ਕਾਠਗੜ੍ਹ ਮੌਜੂਦ ਸੀ ਅਤੇ ਇੱਕ ਨੋਰਵੁੱਡ ਸਕੂਲ ਦਾ ਸਿਕਿਉਰਿਟੀ ਗਾਰਡ ਰਾਮ ਰਾਮ ਅਤੇ ਉਹਨੇ ਸਾਡੇ ਕੋਲ ਆ ਕੇ ਆਪਣਾ ਬਿਆਨ ਦਰਜ ਕਰਾਇਆ ਕਿ ਸਾਡੇ ਸਕੂਲ ਨਾ ਇੱਕ ਕੁਇੰਟਲ ਲੋਹਾ ਚੋਰੀ ਹੋਇਆ। ਅਗਲੀ ਕਾਰਵਾਈ ਹੈ, ਕੱਲ੍ਹ ਨੂੰ ਦੋਸ਼ੀਆਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਵਾਂਗੇ ਅਤੇ ਜਿਹੜਾ ਦੋਸ਼ੀ ਭੱਜਿਆ ਅਤੇ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ। ਬਾਕੀ ਜੋ ਵੀ ਹੈ ਇਹਨਾਂ ਕੋਲੋਂ ਪੁੱਛਗਿੱਛ ਹੋਰ ਜਾਰੀ।
NAWASHER ਜ਼ਿਲ੍ਹੇ ਦੇ ਥਾਣਾ ਕਾਠਗੜ੍ਹ ਦੀ ਪੁਲਿਸ ਨੇ ਪਿੰਡ ਚਾਹਲ ਦੇ ਨੋਰਵੁੱਡ ਸਕੂਲ ਵਿੱਚ ਚੋਰੀ ਹੋਏ ਸਰੀਏ ਦੇ ਸਮੇਤ ਦੋ ਆਰੋਪੀਆਂ ਨੂੰ ਸਰੀਏ ਸਮੇਤ ਕਾਬੂ ਕੀਤਾ, ਜਦਕਿ ਇੱਕ ਆਰੋਪੀ ਮੌਕੇ ਤੋਂ ਫਰਾਰ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਰਾਮ ਸ਼ਾਹ ਅਤੇ ਏਐਸਆਈ ਪ੍ਰੇਮ ਚੰਦ ਨੇ ਦੱਸਿਆ ਕਿ ਨੋਰਵੁੱਡ ਸਕੂਲ ਚਾਹਲ ਦੇ ਸਿਕਿਉਰਿਟੀ ਗਾਰਡ ਦੇ ਵੱਲੋਂ ਥਾਣਾ ਕਾਠਗੜ੍ਹ ਵਿਖੇ ਇੱਕ ਦਰਖਾਸਤ ਦਿੱਤੀ। ਇਹ ਦਰਖਾਸਤ ਬਾਈ ਨੇਮ ਦਰਜ ਕਰਵਾਈ ਗਈ ਕਿ ਉਹਨਾਂ ਦੇ ਸਕੂਲ ਦੇ ਵਿੱਚੋਂ ਇੱਕ ਕੁਇੰਟਲ ਦੇ ਕਰੀਬ ਸਰੀਆ ਚੋਰੀ ਹੋਇਆ ਹੈ। ਇਸ ਸੰਬੰਧੀ ਕਾਠਗੜ੍ਹ ਪੁਲਿਸ ਨੂੰ ਸਕੂਲ ਦੇ ਗਾਰਡ ਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਜਦੋਂ ਮੈਂ ਰਾਤ ਨੂੰ ਸਕੂਲ ਦੇ ਪਿਛਲੇ ਪਾਸੇ ਗੇੜਾ ਲਾਉਣ ਗਿਆ ਤਾਂ ਉੱਥੇ ਪੁਰਾਣਾ ਪਿਆ ਸਰੀਆ ਚੋਰੀ ਹੋ ਚੁੱਕਿਆ ਸੀ, ਜਿਸ ਦੇ ਬਿਆਨਾਂ ਦੇ ਆਧਾਰ ਤੇ ਕਾਠਗੜ੍ਹ ਪੁਲਿਸ ਨੇ ਮਾਮਲਾ ਦਰਜ ਕੀਤਾ। ਇਸ ਤੇ ਇੱਕਦਮ ਕਾਰਵਾਈ ਕਰਦਿਆਂ ਥਾਣਾ ਕਾਠਗੜ੍ਹ ਦੇ ਏਐਸਆਈ ਰਾਮ ਸ਼ਾਹ ਅਤੇ ਏਐਸਆਈ ਪ੍ਰੇਮ ਚੰਦ ਨੇ ਆਪਣੀ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਬਰੀਕੀ ਨਾਲ ਛਾਣਬੀਣ ਸ਼ੁਰੂ ਕਰ ਦਿੱਤੀ, ਜਿਸ ਦੌਰਾਨ ਇੱਕ ਖਾਸ ਮੁਖਬਰ ਇਸ ਦੌਰਾਨ ਇੱਕ ਖਾਸ ਮੁਖਬਰ ਨੇ ਪੁਲਿਸ ਨੂੰ ਇਤਲਾਹ ਦਿੱਤੀ ਕਿ ਇੱਕ ਜਗਾੜੂ ਰੇਹੜੇ ਤੇ ਕਮਾਲਪੁਰ ਸਾਈਡ ਨੂੰ ਸਰੀਆ ਲੈ ਕੇ ਅਣਪਛਾਤੇ ਵਿਅਕਤੀ ਜਾ ਰਹੇ ਹਨ। ਇਸ ਸੂਚਨਾ ਨੂੰ ਮਿਲਦਿਆਂ ਹੀ ਥਾਣਾ ਕਾਠਗੜ੍ਹ ਦੀ ਪੁਲਿਸ ਨੇ ਸਰੀਏ ਸਮੇਤ ਇਹਨਾਂ ਤਿੰਨ ਆਰੋਪੀਆਂ ਨੂੰ ਦੇਖਿਆ ਅਤੇ ਪੁਲਿਸ ਨੇ ਇੱਕਦਮ ਕਾਰਵਾਈ ਕਰਦੇ ਹੋਏ ਦੋ ਆਰੋਪੀਆਂ ਨੂੰ ਜਗਾੜੂ ਰੇਹੜੇ ਸਮੇਤ ਕਾਬੂ ਕਰ ਲਿਆ, ਜਦਕਿ ਇਹਨਾਂ ਦਾ ਇੱਕ ਆਰੋਪੀ ਮੌਕੇ ਤੋਂ ਫਰਾਰ ਹੋ ਗਿਆ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਫਰਾਰ ਹੋਏ ਆਰੋਪੀ ਦੀ ਭਾਲ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ।
ਜਿਹੜੇ ਅੱਜ ਚੋਰੀ ਦਾ ਸਮਾਨ ਫੜਿਆ ਤੁਸੀਂ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਫੜਿਆ ਤੇ ਕਿੱਥੋਂ ਫੜਿਆ?
ਹਾਂਜੀ, ਅਸੀਂ ਗਸ਼ਤ ਦੇ ਸੰਬੰਧ 'ਚ ਬੱਸ ਅੱਡਾ ਕਾਠਗੜ੍ਹ ਮੌਜੂਦ ਸੀ ਅਤੇ ਇੱਕ ਨੋਰਵੁੱਡ ਸਕੂਲ ਦਾ ਸਿਕਿਉਰਿਟੀ ਗਾਰਡ ਰਾਮ ਰਾਮ ਅਤੇ ਉਹਨੇ ਸਾਡੇ ਕੋਲ ਆ ਕੇ ਆਪਣਾ ਬਿਆਨ ਦਰਜ ਕਰਾਇਆ ਕਿ ਸਾਡੇ ਸਕੂਲ ਨਾ ਇੱਕ ਕੁਇੰਟਲ ਲੋਹਾ ਚੋਰੀ ਹੋਇਆ ਅਤੇ ਤਿੰਨ ਬੰਦਿਆਂ ਨੇ ਬਾਈ ਨੇਮ ਉਹਨਾਂ ਦਾ ਨਾਮ ਲਿਖਾਏ ਅਤੇ ਉਹ ਅਸੀਂ ਬਿਆਨ ਲਿਖ ਕੇ ਉਹਨਾਂ ਦਾ ਪ- ਪਰਚਾ ਦਰਜ ਕਰਤਾ ਸੀ। ਉਸ ਤੋਂ ਬਾਅਦ ਅਸੀਂ ਫਿਰ ਮੌਕੇ 'ਤੇ ਜਾ ਕੇ ਬੂਹਾ ਦੇਖਿਆ, ਉਹ ਨਕਸ਼ਾ ਬਣਾਇਆ, ਸਭ ਕੁਛ ਕਰਕੇ ਨਾ ਉਸ ਤੋਂ ਬਾਅਦ ਅਸੀਂ ਦੋਸ਼ੀਆਂ ਦੀ ਤਲਾਸ਼ ਕਰ ਰਹੇ ਸੀ ਅਤੇ ਫਿਰ ਸਾਨੂੰ ਮੁਖਬਰ ਨੇ ਦੱਸਿਆ ਵੀ ਇਹ ਦੋਸ਼ੀ ਤਿੰਨੇ ਹੀ ਜਿਹੜੇ ਆ ਬਈ ਮੋਟਰਸਾਈਕਲ ਰੇਹੜੀ 'ਤੇ ਵੀ ਜਿਹੜਾ ਚੋਰੀ ਕੀਤਾ ਲੋਹਾ ਉਹ ਲੈ ਕੇ ਆਪਣੇ ਕਮਾਲਪੁਰ ਸਾਈਡ ਨੂੰ ਜਾ ਰਹੇ ਆ, ਕਪਾ ਕਮਾਲਪੁਰ ਮੇਨ ਜੀਟੀ ਰੋਡ ਨੂੰ, ਅਤੇ ਜੇਕਰ ਰੋਕ ਕਰ ਉਹਨੂੰ ਚੈੱਕ ਕੀਤਾ ਜਾਵੇ ਤਾਂ ਬਰਾਮਦ ਹੋ ਸਕਦਾ। ਫਿਰ ਅਸੀਂ ਯਕਦਮ ਜਾ ਕੇ ਉਹਨਾਂ ਨੂੰ ਰੋਕਿਆ, ਜਿਨ੍ਹਾਂ 'ਚੋਂ ਇੱਕ ਵਿਅਕਤੀ ਮੌਕੇ 'ਤੇ ਭੱਜ ਗਿਆ।
ਕੀ ਉਹਦਾ ਕੀ ਨਾਂ ਜਿਹੜਾ ਭੱਜਿਆ ਜੀ?
ਜਦ ਭੱਜਿਆ ਗਿਆ, ਉਹਦੇ ਬਾਅਦ 'ਚ ਜਿਹੜੇ ਫੜੇ ਗਏ ਦੋਸ਼ੀ, ਉਹਨਾਂ ਨੂੰ ਦੱਸਿਆ ਵੀ ਉਹਦਾ ਨਾਮ ਦੀਪਾ ਸਨ of ਪਾਲੀ ਵਾਸੀ ਚਾਹਲ, ਅਤੇ ਜਿਹੜੇ ਦੋ ਦੋਸ਼ੀ ਆ ਮੌਕੇ 'ਤੇ ਗ੍ਰਿਫਤਾਰ ਕੀਤੇ ਆ। ਇੱਕ ਦਾ ਨਾਮ ਹੈ ਗਗਨਦੀਪ ਸਿੰਘ ਸਨ of Santokh Singh ਵਾਸੀ ਚਾਹਲ ਅਤੇ ਦੂਜੇ ਦਾ ਨਾਮ ਹੈ ਸ਼ੁਕਰੀਆ ਵਾਸੀ ਪ੍ਰਭੂ ਅਹ, ਸ਼ੁ- ਅਹ ਸ਼ੁਕਰੀਆ ਸਨ of ਪ੍ਰਭੂ ਵਾਸੀ ਰੈਲ ਮਾਜਰਾ, ਹਾਲ ਵਾਸੀ ਭਰਥਲਾ। ਅਤੇ ਇਹਨਾਂ ਨੂੰ ਜਿਹੜੇ ਚੈੱਕ ਆਪਣੇ ਇਹਨਾਂ ਕੋਲੋਂ ਜਿਹੜਾ ਇੱਕ ਕੁਇੰਟਲ ਲੋਹਾ ਬਰਾਮਦ ਕੀਤਾ।
ਇਹ ਜਿਹੜਾ ਲੋਹਾ ਇਹਨਾਂ ਨੇ ਕਾਹਤੇ ਲੱਦਿਆ ਸੀਗਾ ਜੀ?
ਉਹ ਮੋਟਰਸਾਈਕਲ ਰੇਹੜੀ 'ਤੇ ਲੱਦਿਆ ਸੀ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਅਗਲੀ ਕਾਰਵਾਈ ਹੈ, ਕੱਲ੍ਹ ਨੂੰ ਦੋਸ਼ੀਆਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਅਤੇ ਜਿਹੜਾ ਦੋਸ਼ੀ ਭੱਜਿਆ ਅਤੇ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ। ਬਾਕੀ ਜੋ ਵੀ ਹੈ ਇਹਨਾਂ ਕੋਲੋਂ ਪੁੱਛਗਿੱਛ ਹੋਰ ਜਾਰੀ।
ਧੰਨਵਾਦ।